ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਵਲੌਗ 'ਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੇ ਭੈਣ ਭਾਈ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਤੇ ਅੱਜ ਦਿਨ ਹੈਗਾ ਏ ਜੀ ਸੋਮਵਾਰ ਦਾ ਤੇ ਆਪਾਂ ਵਲੌਗ ਸਟਾਰਟ ਕੀਤਾ ਏ। ਦੁਪਹਿਰ ਦੇ ਵੱਜ ਗਿਆ ਜੀ 2:30, 2:30 ਵੱਜ ਗਏ ਆ ਤੇ ਧੁੰਦ ਜਿਹੜੀ ਦੇਖੋ ਹਜੇ ਤੱਕ ਨਹੀਂ ਉਤਰੀ ਤੇ ਸੂਰਜ ਵੀ ਬਸ ਥੋੜਾ ਬਹੁਤਾ ਹੀ ਦਿਖਾਈ ਦੇ ਰਿਹਾ ਏ, ਕੋਈ ਖਾਸ ਨਹੀਂ। ਤੇ ਆਪਾਂ ਨਾ ਕੱਲ ਲੈ ਕੇ ਆਏ ਸੀ ਕਾਣ ਪਿਆਜ਼ ਦਾ ਤੇ ਉਹ ਆਪਾਂ ਬੀਜਣਾ ਹੈ ਖੇਤ। ਤੇ ਮੈਂ ਹੁਣ ਜਾ ਰਹੀ ਸੀ ਖੇਤ ਤੇ ਥੋੜੇ ਜਿਹੇ ਕੱਪੜੇ ਮੇਰੇ ਰਹਿ ਗਏ ਸੀ ਧੋਣ ਵਾਲੇ ਤੇ ਮੈਂ ਸੋਚਿਆ ਕਿ ਉਹ ਵੀ ਧੋ ਦਿਆਂ, ਸੁੱਕਣੇ ਪਾਈ ਜਾਵਾਂ ਤੇ ਫਿਰ ਚੱਲਦੇ ਹਾਂ ਖੇਤ। ਵੀਡੀਓ ਦੇ ਨਾਲ ਜੀ ਜ਼ਰੂਰ ਬਣੇ ਰਹੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਚਲੋ ਜੀ, ਆਪਾਂ ਕੱਪੜੇ ਪਾ ਲਏ ਸੁੱਕਣੇ ਸਾਰੇ ਤੇ ਹੁਣ ਚੱਲਦੇ ਹਾਂ ਖੇਤ ਜੀ। ਦੇਖੋ ਜੀ, ਟਾਈਮ 2:30 ਵਜੇ ਦਾ ਹੋ ਗਿਆ ਏ ਤੇ ਧੁੰਦ ਨਾ ਉਤਰਨ ਦਾ ਨਾਮ ਹੀ ਨਹੀਂ ਲੈ ਰਹੀ। ਬਹੁਤ ਜ਼ਿਆਦਾ ਧੁੰਦ ਹੈ ਹਲੇ ਵੀ। ਅੱਜ ਤਾਂ ਧੁੱਪ ਹੀ ਨਹੀਂ ਨਿਕਲੀ ਪੂਰਾ ਦਿਨ ਹੀ। ਪਤਾ ਨਹੀਂ ਹੁਣ ਲੋਹੜੀ ਤੱਕ ਇਦਾਂ ਹੀ ਕਰੇਗਾ। ਹਨਾ, ਅੱਜ ਕੱਲ੍ਹ ਦੇ ਦਿਨਾਂ ਵਿੱਚ ਐਂ ਹੀ ਹੁੰਦਾ ਹੈ, ਕਦੀ ਧੁੱਪ ਨਿਕਲ ਆਉਂਦੀ ਹੈ ਤੇ ਕਈ ਵਾਰੀ ਨਹੀਂ ਨਿਕਲਦੀ, ਬਹੁਤ ਔਖਾ ਹੋ ਜਾਂਦਾ ਹੈ। ਤੇ ਆਪਾਂ ਨੇ ਤਾਂ ਜੀ ਜ਼ਿਮੀਂਦਾਰਾਂ ਦੇ ਕੰਮ ਹੀ ਇੱਦਾਂ ਦੇ ਆ, ਆਪਾਂ ਨੂੰ ਕੰਮ ਨਾ ਠੰਡ ਦੇ ਵਿੱਚ ਵੀ ਕਰਨੇ ਪੈਂਦੇ ਆ, ਮਿੱਟੀ ਵਿੱਚ ਵੀ ਕਰਨੇ ਪੈਂਦੇ ਆ। ਤੇ ਆਪਾਂ ਹੁਣ ਬੀਜਣਾ ਸੀ ਕਾਣ ਪਿਆਜ਼, ਕਿਹਾ ਚੱਲ ਆਪਣੇ ਹੋ ਜਾਣਗੇ ਆਪਦੇ। ਤੇ ਆਪਾਂ ਨਾ ਕੱਲ ਆਏ ਸੀ ਨਾ ਜਦੋਂ ਮੇਰੇ ਪੇਕਿਆਂ ਤੋਂ ਵਾਪਸ, ਤੇ ਆਪਾਂ ਰਸਤੇ 'ਚੋਂ ਕਾਣ ਲੈ ਕੇ ਆਏ ਸੀ ਪਿਆਜ਼ ਦਾ ਤੇ ਉਹ ਆਪਾਂ ਲਾਉਣਾ ਏ। ਹਾਂਜੀ, ਤੇ ਇੱਧਰ ਲੱਗੇ ਹੋਏ ਨੇ ਜੀ ਅਨਰੀਤ ਦੇ ਪਾਪਾ, ਜਗ੍ਹਾ ਬਣਾਈ ਬੈਠੇ ਆ।
ਹੈਲੋ ਜੀ, ਹੈਲੋ ਜੀ ਸਾਰਿਆਂ ਨੂੰ। ਡਾਂਡੀਆਂ ਖੇਡੋ ਡਾਂਡੀਆਂ।
ਸਤਿ ਸ੍ਰੀ ਅਕਾਲ ਤਾਂ ਬੁਲਾਇਆ ਕਰ।
ਇਹ ਆਪਾਂ ਕਿੱਲੀਆਂ ਬਣਾਈਆਂ ਨੇ, ਕਿੱਲੀਆਂ ਇਹਦੇ ਨਾਲ ਲੀਕੇ ਮਾਰ ਕੇ, ਜਾਣੀ ਕਿ ਕਰਕੇ ਕੀ ਕਹਿੰਦੇ ਨੇ ਉਹਨੂੰ, ਮਾਰਕਿੰਗ, ਫਿਰ ਆਪਾਂ ਕਾਣ ਲਾਵਾਂਗੇ।
ਲੀਕੇ ਮਾਰ ਕੇ,
ਆ ਰਿਹਾ ਕਾਣ, ਇਹ ਵੀ ਚੱਕ ਕੇ ਦਿਖਾ ਦੇ।
ਇਹ ਮੋਟੇ ਗੰਡਿਆਂ ਦਾ ਏ,
ਇਹ ਨੇ ਜੀ ਹਾਈਬ੍ਰਿਡ ਗੰਡੇ ਜਿਹੜੇ ਆਪਾਂ ਪਿਛਲੀ ਵਾਰ ਵੀ ਸ਼ਾਇਦ ਤੁਹਾਨੂੰ ਵਿਖਾਏ ਸੀ, ਵੀਡੀਓ 'ਚ ਵਿਖਾਏ ਸੀ ਨਾ ਆਪਾਂ।
ਹਾਈਬ੍ਰਿਡ। ਹਾਂ,
ਇਹ ਐਡੇ ਐਡੇ ਮੋਟੇ ਹੋ ਜਾਂਦੇ ਨੇ, ਘੱਟ ਤੋਂ ਘੱਟ ਅੱਧੇ ਅੱਧੇ ਕਿਲੋ ਦਾ ਇੱਕ ਗੰਡਾ। ਹਾਈਬ੍ਰਿਡ ਕਾਣ ਏ। ਕੀ ਰੇਟ ਮਿਲਿਆ?
ਇਹ ਵਾਹ ਮਹਿੰਗਾ ਹੀ ਮਿਲਾ ਹੈ,
150 ਨੂੰ ਕਿਲੋ।
150 ਨਾ, 150 ਮਿਲਿਆ।
ਕਿੱਦੋਂ? ਚੱਲ ਆਪਾਂ ਇਹਨਾਂ ਐ ਕਰੀਏ, ਇਹ ਮੈਂ ਪੋਲਾ ਕਰਤਾ ਥਾਂ, ਇੱਥੇ ਆਪਣਾ ਗੰਨੇ ਸੀ ਕਮਾਦ, ਤੇ ਇਹਨੂੰ ਪੋਲਾ ਕਰਤਾ ਹੈ। ਤੇ ਇਹਨੂੰ ਨਾ ਆਪਾਂ ਇੱਕ ਵਾਰੀ ਐਵੇਂ ਹੀ ਆਪਾਂ ਬੀਜ ਦੇਣਾ, ਇਹਨੂੰ ਪਾਣੀ ਨਹੀਂ ਲਾਉਣਾ 2 ਦਿਨ 3।
ਅੱਛਾ।
ਜਿਹੜੇ ਜੜ ਲਾ ਗਿਆ ਨਾ ਆਪਣੇ ਆਪ, ਉਸ ਤੋਂ ਬਾਅਦ ਪਾਣੀ ਲਾਣਾ।
ਫਿਰ ਪਾਣੀ ਲਾਉਣਾ, ਠੀਕ ਹੈ। ਚਲੋ ਕਰੋ ਸ਼ੁਰੂ।
ਕਰਦੇ ਹਾਂ ਜੀ।
ਥੋੜੀ ਦੇਰ ਮੈਂ ਵੀ ਲਵਾਵਾਂਗੀ ਤੇ ਫਿਰ।
ਤੁਸੀਂ ਰੈਸਟ ਕਰਨੀ ਹੁਣ?
ਨਹੀਂ, ਰੈਸਟ ਤਾਂ ਨਹੀਂ ਕਰਨੀ, ਸਵੇਰ ਦੇ ਅਸੀਂ ਕੰਮ ਹੀ ਲੱਗੇ ਹੋਏ ਆ। ਦੇਖੋ ਜੀ, ਆਪਣੀਆਂ ਧਨੀਆਂ ਨੂੰ ਆਪਾਂ ਗੁਡਾਈ ਕਰਤੀ ਏ।
ਗੁਡਾਈ ਕਰਤੀ ਏ ਸਹੁਰੇ ਨੇ।
ਤੇ ਹੁਣ ਵਧੀਆ ਹੋਈਆਂ ਆਂਦੀਆਂ ਨੇ ਹਨਾ, ਹੋ ਜਾਣਗੀਆਂ ਵੈਸੇ ਡਿੱਗੀਆਂ ਰਹਿੰਦੀਆਂ। ਤੇ ਇਹ ਆ ਜੀ, ਇਹ ਅਲਸੀ ਮੈਂ ਬੀਜੀ ਸੀ। ਅਲਸੀ ਦੀ ਲਾਈਨ ਦੇਖੋ ਕਿੰਨੀ ਪਿਆਰੀ ਲੱਗ ਰਹੀ ਹੈ ਨਾ। ਬਹੁਤ ਖੁਸ਼ੀ ਮਿਲਦੀ ਹੈ ਨਾ ਜਦੋਂ ਘਰ ਦੀਆਂ ਸਬਜ਼ੀਆਂ ਹੋ ਜਾਂਦੀਆਂ ਨੇ ਤਾਂ।
ਆਪਣਾ ਮਟੀਰੀਅਲ ਸਾਰਾ ਹੀ ਵਧੀਆ ਹੋ ਗਿਆ।
ਤੇ ਮੈਂ ਸੋਚਿਆ ਅੱਜ ਫੇਰ ਦਿਖਾ ਦਈਏ। ਹਾਂ, ਵਧੀਆ ਸਾਰਾ ਹੀ ਆ, ਗੋਭੀ ਵਧੀਆ ਹੋਈ ਜਾਂਦੀ ਏ, ਗੋਭੀ, ਛੋਲੀਆ। ਆਹ ਦੇਖੋ ਜੀ ਆਪਣੀ ਕਣਕ। ਕਣਕ ਨੂੰ ਤਾਂ ਨਾ ਠੰਡ ਬਹੁਤ ਜ਼ਿਆਦਾ ਚੰਗੀ ਏ। ਕਣਕ ਐ ਮੱਛਰਦੀ ਏ ਠੰਡ 'ਚ, ਜਿੰਨੀ ਧੁੰਦ ਠੰਡ ਜ਼ਿਆਦਾ ਪਵੇਗੀ ਨਾ।
ਸਾਰੇ ਕਹਿੰਦੇ ਸੀ ਵਾਹ ਦਿਓ।
ਨਹੀਂ, ਕਣਕ ਵਧੀਆ ਹੋ ਗਈ ਏ।
ਤੁਸੀਂ ਸਾਰੇ ਕਹਿੰਦੇ ਸੀ ਵਾਹ ਦਿਓ।
ਹਾਂ।
ਸਹੀ ਨਹੀਂ ਬੀਜੀ।
ਨਹੀਂ, ਮੈਂ ਤਾਂ ਨਹੀਂ ਕਿਹਾ, ਮੈਂ ਤਾਂ ਤੁਹਾਨੂੰ ਕਿਹਾ ਏ ਨਾ ਵਾਹੋ, ਵਧੀਆ ਏ।
ਆਪਣਾ ਡੈਡੀ ਕਹਿੰਦਾ ਸੀ।
ਹਾਂ, ਦੇਖੋ ਪਿਆਜ਼ ਆਪਾਂ ਪਹਿਲਾਂ ਲਾਏ ਸੀ ਇਹ ਵਾਲੇ, ਤੇ ਇਹ ਆਪਣਾ ਕਾਣ ਏ ਬੀਜਿਆ, ਇਹ ਵੀ ਫਿਰ ਹੋ ਗਿਆ ਤੇ ਲਾਵਾਂਗੇ। ਲਸਣ ਚ ਫੇਰ ਵੀ ਆ ਹੋ ਹੀ ਗਿਆ ਏ ਘਾਹ ਜਾਣਾ।
ਚੁਕੰਦਰੇ ਵੇਖੀ, ਚੁਕੰਦਰੇ।
ਕਿਹੜੇ ਆ?
ਪਰਲੇ ਬੰਨੇ, ਸਾਰੇ ਪਰਲੇ ਬੰਨੇ।
ਅੱਛਾ, ਉਹ ਲਾਲ ਲਾਲ, ਠੀਕ ਏ। ਪਾਲਕ ਹੋ ਗਈ, ਆਪਾਂ ਸਾਗ ਹੁਣ ਕਿਸ ਦਿਨ ਬਣਾਉਣਾ ਏ? ਮੈਂ ਜੀ ਉਸ ਦਿਨ ਸਾਗ ਖਾ ਕੇ ਨਾ ਬਿਮਾਰ ਹੋ ਗਈ ਸੀ, ਤੇ ਉਸ ਦਿਨ ਫਿਰ ਗੁਰਜੋਤ ਦੇ ਪਾਪਾ ਕਹਿੰਦੇ ਹੁਣ ਨਹੀਂ ਸਾਗ ਬਣਾਉਣਾ ਇਸ ਤੋਂ ਬਾਅਦ।
ਹੁਣ ਬਣਾਉਣੇ।
ਤੇ ਹੁਣ ਫਿਰ ਮਨ ਜਿਹਾ ਕਰਨ ਲੱਗ ਪਿਆ ਸਾਗ ਖਾਣ ਨੂੰ। ਉਹ ਨਾ ਵੈਸੇ ਤਾਂ ਮੈਂ ਨਹੀਂ ਹੋਣਾ ਸੀ ਬਿਮਾਰ, ਅਸੀਂ ਨਾ ਤੜਕਾ ਲਾ ਬੈਠੇ ਸੀ ਸਾਗ ਨੂੰ, ਤੇ ਤੜਕਾ ਲਾਇਆ ਤੇ ਸਾਗ ਨਾਲ ਰੋਟੀ ਖਾ ਕੇ ਉੱਪਰੋਂ ਮੈਂ ਨਾ ਗੁੜ ਖਾ ਬੈਠੀ ਸੀ, ਉਹਦੇ ਨਾਲ ਮੇਰਾ ਐਸਿਡ ਬਣ ਗਿਆ ਬੜਾ ਜ਼ਿਆਦਾ, ਤੇ ਇਸ ਕਰਕੇ ਨਾ ਮੈਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੋ ਗਈ, ਚੱਕਰ ਆਉਣ ਲੱਗ ਗਏ। ਤੇ ਉਸ ਤੋਂ ਬਾਅਦ ਫਿਰ ਗੁਰਜੋਤ ਦੇ ਪਾਪਾ ਕਹਿੰਦੇ ਨਹੀਂ, ਹੁਣ ਨਹੀਂ ਬਣਾਉਣਾ ਸਾਗ, 15-20 ਦਿਨ ਪਾਵਾਂਗੇ। ਬਾਕੀ ਹੋਏ ਤਾਂ ਹਾਲੇ 8 ਕੁ ਦਿਨ ਹੀ ਆ ਇਸ ਗੱਲ ਨੂੰ। ਤੇ ਹੁਣ ਫਿਰ ਸਾਗ ਤੇ ਮਨ ਕਰਨ ਲੱਗ ਪਿਆ।
ਨਹੀਂ, ਬਣਾਵਾਂਗੇ ਤੇ ਗਏ, ਪਰ ਹੁਣ ਤੜਕਾ ਨਹੀਂ ਲਾਉਣਾ, ਤੜਕੇ ਤੋਂ ਬਿਨਾਂ ਖਾਵਾਂਗੇ, ਫਿਰ ਨਹੀਂ ਖਰਾਬ ਕਰਦਾ।
ਤੜਕਾ ਨਹੀਂ ਲਾਉਣਾ, ਇਵੇਂ ਖਾਵਾਂਗੇ ਫਿਰ ਨਹੀਂ ਖਰਾਬ ਕਰਦਾ।
ਹਾਂ, ਤੇ ਚਲੋ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਫਿਰ ਪਿਆਜ਼ ਲਾ ਕੇ, ਨਹੀਂ ਤੇ ਸਾਨੂੰ ਇੱਕ ਜਣੇ ਨੂੰ ਕੈਮਰਾ ਚੱਕਣਾ ਪੈਣਾ ਹੈ।
ਇੱਕ ਵਾਰੀ ਇਸ ਤਰ੍ਹਾਂ ਦਿਖਾ ਦਿਓ ਕਿਵੇਂ ਲੱਗਦੇ ਜਾਂਦੇ ਨੇ।
ਤੇ ਚਲੋ ਦੇਖੋ ਦੇਖੋ ਜੀ, ਇਸ ਤਰ੍ਹਾਂ ਆਪਾਂ ਲਾ ਰਹੇ ਹਾਂ ਕਾਣ, ਤੇ ਹੁਣ ਇਹਦੇ ਬਣ ਜਾਣਗੇ ਪਿਆਜ਼।
ਇੱਕ ਨਾ ਮੈਂ ਇੱਕ ਬੇਨਤੀ ਕਰਨੀ ਨਿੱਕੀ ਜਿਹੀ ਕਰਾਂ,
ਅੱਛਾ, ਕਰੋ।
ਜੇਕਰ ਇੱਕ ਮਿੰਟ ਮੈਂ ਥੋੜਾ ਜਿਹਾ, ਜੇਕਰ ਕਿਸੇ ਕੋਲ ਨਾ ਗੋਡਿਆਂ ਦਾ ਕੋਈ ਹੱਲ ਹੋਵੇ, ਗੋਡਿਆਂ ਦੀ ਦਵਾਈ ਦਾ ਕੋਈ ਨੁਸਖਾ ਹੋਵੇ, ਨੁਸਖਾ, ਤਾਂ ਜ਼ਰੂਰ ਦੱਸਿਓ। ਮੇਰੇ ਨਾ ਗੋਡਾ ਆ ਜਿਹੜਾ ਇੱਕ ਗੋਡਾ ਐ ਮੁੜਦਾ ਨਹੀਂ, ਤਾਂ ਜ਼ਿਆਦਾਤਰ ਕੰਮ ਮੈਂ ਨਿੱਭ ਕੇ ਕਰਦਾ ਪਿਆ ਹੁੰਦਾ। ਜਦੋਂ ਵੀ ਤੁਸੀਂ ਦੇਖਦੇ ਜੇ ਪੱਠੇ ਵੱਢਦਾ ਆ ਤਾਂ ਪਹਿਲਾਂ ਨਹੀਂ ਤਾਂ ਮੈਨੂੰ ਕੁਛ ਵੀ ਨਹੀਂ ਸੀ, ਐ ਵਧੀਆ ਕੰਮ ਕਰ ਲੈਂਦਾ ਸੀ। ਤੇ ਜਦੋਂ ਦਾ ਟਰੈਕਟਰ ਲਿਆ ਪਤਾ ਨਹੀਂ ਜ਼ਿਆਦਾ ਵਾਰ ਕਲੱਚ ਪੈਡਲ ਦੱਬਣ ਨਾਲ ਜਾਂ ਕੁਛ ਵੀ, ਮੇਰੇ ਨਾਲ ਗੋਡੇ ਦਰਦ ਕਰਦੇ ਨੇ। ਤੇ ਜੇਕਰ ਕਿਸੇ ਕੋਲ ਦਵਾਈ ਹੋਵੇ ਤਾਂ ਜ਼ਰੂਰ ਦੱਸਿਓ ਜੀ।
ਹਾਂਜੀ, ਦੱਸ ਦਿਓ ਮੇਰੇ ਭੈਣ ਭਰਾ, ਕੋਈ ਵੀ ਕਮੈਂਟ ਕਰਕੇ ਦੱਸ ਦਿਓ, ਚਾਹੇ ਕੋਈ ਵੀਡੀਓ ਬਣਾਉਂਦਾ ਤਾਂ ਵੀਡੀਓ ਵਿੱਚ ਦੱਸ ਦਿਓ ਵੀ ਗੋਡਿਆਂ ਦਾ ਇਹ ਦਵਾਈ, ਇਹਨਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਗੋਡਿਆਂ ਦੀ ਬਣੀ ਖੜੀ ਹੈ।
ਬਹੁਤ ਬਹੁਤ ਤੁਹਾਡੀ ਮਿਹਰਬਾਨੀ ਹੋਵੇਗੀ। ਓਹੋ, ਇੱਧਰ ਦੇਖੀ ਅਮਰੂਦ ਦਾ ਬੂਟਾ ਨਿੱਕਾ
ਇਹਨੂੰ ਬੀਜ ਦਿਆਂਗੇ, ਰੱਖ ਦਿਓ।
ਇਹਦੇ ਤੇ ਲਾ ਦੀ।
ਹਾਂ, ਪਨੀਰੀ ਬਣ ਹੀ ਜਾਂਦੀ ਆਪਣੇ ਆਪ ਹੀ।
ਬੜੇ ਅਮਰੂਦ ਡਿੱਗੇ ਨੇ ਇਸ ਵਾਰੀ। ਇਹ ਲਾਲ ਬੀ ਵਾਲਾ ਅਮਰੂਦ ਹੈ, ਕਿਸੇ ਨੂੰ ਚਾਹੀਦਾ ਹੋਵੇ ਤਾਂ ਲਿਜਾ ਸਕਦਾ ਸਾਡੇ ਕੋਲ।
ਲੈ ਜਾਣਗੇ। ਚਲੋ ਹੁਣ ਆਪਾਂ ਤੁਹਾਨੂੰ ਲਾ ਕੇ ਦਿਖਾਉਣੇ ਆ ਅਸੀਂ ਕਿੰਨੇ ਕੁ ਲਾ ਲਏ।
ਇਹ ਦੇਖੋ ਜੀ, ਜ਼ਿਮੀਂਦਾਰਨੀ ਆਪਣੀ ਲਗਾ ਰਹੀ ਹੈ ਪਿਆਜ਼, ਤੇ ਥੋੜ੍ਹੇ ਜਿਹੇ ਰਹਿ ਗਏ ਬਸ, ਫਿਰ ਆਪਾਂ ਇੱਧਰ ਲਗਾਣੇ ਨੇ।
ਆਪਾਂ ਬਹੁਤ
ਤੂੰ ਡਿਟੇਲ ਦਿੱਤੀ ਕੋਈ ਨਹੀਂ ਆਪਣੀਆਂ ਸਬਜ਼ੀਆਂ ਦੀ?
ਹਾਂ, ਦੱਸੀ ਹੈ ਥੋੜੀ ਬਹੁਤੀ ਤਾਂ।
ਮੈਂ ਬਾਕੀ ਦੱਸ ਦੇਣਾ ਰਹਿੰਦੀ। ਇਹ ਜੀ ਆਪਣਾ ਆ ਜਿਹੜਾ ਕਿਆਰਾ ਤੁਹਾਨੂੰ ਦੇਖ ਰਿਹਾ ਇੱਥੋਂ ਐ ਤੇ ਐ, ਇਹ ਆਪਣਾ ਧਨੀਆ ਲੱਗਿਆ ਹੋਇਆ ਮਸਾਲੇ ਵਾਸਤੇ ਘਰੇ ਖਾਣ ਨੂੰ। ਇਹਦੇ ਵਿੱਚ ਲਸਣ ਹੈ, ਬਾਕੀ ਹੁਣ ਜ਼ਿਆਦਾ ਗੰਦ ਦੇਖ ਰਿਹਾ ਹੋਵੇਗਾ ਤੁਹਾਨੂੰ, ਇਹ ਤੁਹਾਨੂੰ ਕੱਲ੍ਹ ਜਾਂ ਪਰਸੋਂ ਤੱਕ ਬਿਲਕੁਲ ਨੀਟ ਐਂਡ ਕਲੀਨ ਦਿਸੇਗਾ। ਤੇ ਆਹ ਆਪਣੀ ਵਿੱਚ ਇਹਦੇ ਪਾਲਕ ਲੁਕੀ ਹੋਈ ਏ, ਪਾਲਕ ਬਹੁਤ ਸੋਹਣੀ, ਬਹੁਤ ਜ਼ਿਆਦਾ। ਇਹ ਆਪਣਾ ਪਿਆਜ਼, ਉਹ ਸਾਹਮਣੇ ਆਲੂ, ਤੇ ਆਹ ਦੇਖੋ ਜੀ ਆਪਣੀ ਅਲਸੀ, ਅਲਸੀ ਬਹੁਤ ਜ਼ਬਰਦਸਤ ਹੋਈ ਖੜੀ, ਬਹੁਤ ਜ਼ਬਰਦਸਤ। ਇਹ ਆਪਣੀਆਂ ਮੂਲੀਆਂ ਤੇ ਅਲਸੀ ਦੇ ਨਾਲ ਨਾਲ ਆਪਣੇ ਹੈਗੇ ਨੇ ਬਤਾਊਆਂ ਦੇ ਬੂਟੇ ਤੇ ਬੈਂਗਣੀ ਦੇ ਬੂਟੇ। ਉਸ ਤੋਂ ਬਾਅਦ ਆ ਜਾਓ ਜੀ, ਮੂਲੀਆਂ ਦੇ ਨਾਲ ਨਾਲ ਆਪਣੇ ਹੈਗੀਆਂ ਨੇ ਮਿਰਚਾਂ, ਹਰੀਆਂ ਮਿਰਚਾਂ ਖਾਣ ਵਾਲੀਆਂ, ਤੇ ਪਲੱਸ ਸ਼ਿਮਲਾ ਮਿਰਚ। ਆਹ ਦੇਖੋ, ਇਹ ਸ਼ਿਮਲਾ ਮਿਰਚ ਛੋਟੀ ਛੋਟੀ ਲੱਗੀ ਵੀ ਆਉਂਦੀ ਆ, ਤੁਸੀਂ ਦੇਖ ਸਕਦੇ ਹੋ ਫੋਕਸ ਕਰਕੇ। ਤੇ ਆਹ ਜਿਹੜੀਆਂ ਵੇਲਾਂ ਨੇ, ਜਾਣੀ ਕਿ ਬੂਟੇ ਨੇ, ਇਹ ਹੈਗੇ ਨੇ ਆਪਣੇ ਸ਼ਲਗਮਾਂ ਦੇ। ਆਹ ਦੇਖੋ, ਸ਼ਲਗਮ ਪਏ ਆਂਦੇ ਨੇ ਛੋਟੇ ਛੋਟੇ। ਤੇ ਆਹ ਸਾਹਮਣੇ ਮੂਲੀਆਂ ਨੇ। ਇਹ ਡਿਵਾਈਡ ਕੀਤਾ ਹਾਫ ਹਾਫ, ਇੱਕ ਓਲੀ ਤੇ ਅੱਧੀ ਤੇ ਆਪਾਂ ਮੂਲੀਆਂ ਲਗਾਤੀਆਂ ਤੇ ਅੱਧੀ ਤੇ ਆਪਾਂ ਸ਼ਲਗਮ। ਹੁਣ ਜਿਹੜੇ ਆਹ ਸਾਈਡਾਂ ਪਾਸੇ ਬਚੇ ਹੋਏ ਨੇ ਇਹਦੇ ਤੇ ਇਸ ਓਲੀ ਦੇ, ਇੱਥੇ ਆਪਾਂ ਉਹੀ ਕਣ ਲਗਾ ਦੇਣਾ ਗੰਢਿਆਂ ਦਾ। ਤੇ ਆਹ ਦੇਖੋ ਜੀ, ਆਪਣੀ ਇੱਕ ਓਲੀ ਦੇ ਵਿਚਾਲੇ ਛੋਲੀਆ, ਜਿਹਨੂੰ ਛੋਲੂਆ ਵੀ ਕਹਿੰਦੇ ਨੇ, ਕੱਚੇ ਚਣੇ ਜਿਹੜੇ ਆਪਾਂ ਪੱਟ ਕੇ ਸਬਜ਼ੀ ਬਣਾਈ ਦਾ ਉਹ। ਇਹ ਆਪਣੀ ਬੰਦ ਗੋਭੀ ਦੀ ਉਹ ਇੱਕ ਪਾਲ, ਇੱਧਰ ਆਪਣੀ ਫੁੱਲ ਗੋਭੀ ਦੀ ਇੱਕ ਪਾਲ ਤੇ ਨਾਲ ਨਾਲ ਪਲੱਸ ਸ਼ਲਗਮ। ਸ਼ਲਗਮ ਦੇ ਨਾਲ ਨਾਲ ਆਪਾਂ ਵਿੱਚ ਸੁੱਟੇ ਹੋਏ ਨੇ ਥੋੜ੍ਹੇ ਥੋੜ੍ਹੇ ਕਿਤੇ ਕਿਤੇ ਚੁਕੰਦਰ। ਇਹ ਦੇਖੋ ਕਿੰਨੇ ਸੋਹਣੇ ਬੂਟੇ ਹੋ ਜਾਂਦੇ। ਇਹ ਜੀ ਸਾਨੂੰ ਨਾ ਦੋਵਾਂ ਨੂੰ ਬਹੁਤ ਜ਼ਿਆਦਾ ਸ਼ੌਂਕ ਏ, ਸਾਨੂੰ ਦੋਨਾਂ ਨੂੰ ਬਹੁਤ ਜ਼ਿਆਦਾ ਸ਼ੌਂਕ ਏ ਇਸ ਚੀਜ਼ ਦਾ। ਅਸੀਂ ਚਾਹੁੰਦੇ ਸੀ ਵੀ ਇੱਕ ਛੋਟੀ ਜਿਹੀ ਅਸੀਂ ਛੋਟਾ ਜਿਹਾ ਗਾਰਡਨ ਬਣਾਈਏ ਆਪਦਾ ਆਪਣੀ ਜ਼ਮੀਨ ਦੇ ਵਿੱਚ। ਇਹ ਅਸੀਂ ਪ੍ਰੋਪਰ ਇਹ 10 ਕੁ ਮਰਲੇ ਥਾਂ ਹੋਵੇਗਾ, ਘੱਟ ਹੋਵੇਗਾ? ਘੱਟ ਹੋਵੇਗਾ ਨਾ। ਇਹ 7 ਕੁ ਮਰਲੇ ਥਾਂ ਹੈਗਾ। 7 ਮਰਲਿਆਂ 'ਚ ਆਪਾਂ ਸਾਰੀ ਸਬਜ਼ੀ ਵੀ ਲਗਾਈ ਹੋਈ ਏ। ਤੇ ਹੁਣ ਜਦੋਂ ਆਪਾਂ ਆਲੂ ਪੱਟਾਂਗੇ, ਉਦੋਂ ਆਪਾਂ ਪਿਆਜ਼ ਹੋਰ ਲਗਾ ਦਿਆਂਗੇ। ਇਹ ਜਿਹੜੀ ਆਪਣਾ ਪੌਦ ਓਨੇ ਚਿਰ ਨੂੰ ਤਿਆਰ ਹੋ ਜਾਏਗੀ, ਆਲੂ ਪੁੱਟ ਕੇ ਪਿਆਜ਼ ਲਗਾ ਦਿਆਂਗੇ। ਤੇ ਇਹਦੇ ਵਿੱਚ ਹੀ ਇਹਨਾਂ ਓਲੀਆਂ 'ਤੇ ਹੀ ਆਪਾਂ ਜਿਹੜੀਆਂ ਟਿੰਡੇ, ਖੀਰਾ, ਬੰਗਾ ਤੇ ਲੌਕੀ ਆਦਿ ਤੇ ਘਿਓ ਤੋਰੀਆਂ, ਸਾਰਾ ਕੁਛ ਮਟੀਰੀਅਲ ਲਗਾ ਕੇ ਸਾਈਡਾਂ 'ਤੇ ਆਪਾਂ ਇਹਨੂੰ ਬਾਉਂਡਰੀ ਕਰ ਦੇਣੀ ਹੈ ਤਾਰ ਦੀ ਤੇ ਉਹਦੇ ਉੱਪਰ ਚੜ੍ਹਾ ਦੇਣੀਆਂ ਨੇ। ਯਾਨੀ ਕਿ ਇੰਨੀ ਕੁ ਥਾਂ 'ਚੋਂ ਆਪਾਂ ਸਬਜ਼ੀ ਆਪਣੀ ਸਾਰੀ ਜਿਹੜਾ ਆਪਣਾ ਖਾਣ ਦਾ ਮਟੀਰੀਅਲ ਬਣਾਈ ਰੱਖਣਾ। ਤੇ ਇਹ ਬਿਲਕੁਲ ਸਾਹਮਣੇ ਤੁਹਾਨੂੰ ਮੋਂਗਰੇ ਦੇਖ ਰਹੇ ਹੋਣਗੇ, ਇਹ ਵੀ ਆਪਣੀ ਸਬਜ਼ੀ ਘਰ ਦੀ ਬਣ ਜਾਂਦੀ, ਇਹਦੇ ਵਿੱਚ ਮੂਲੀਆਂ ਹੈਗੀਆਂ ਨੇ। ਤੇ ਆਹ ਜਿਹੜੀ ਸਰ੍ਹੋਂ ਏ, ਇਹਦੇ ਵਿੱਚ ਤੁਹਾਨੂੰ ਦਿਖਾਉਣਾ ਵੀ ਮੂਲੀਆਂ ਕਿੱਡੀਆਂ ਕਿੱਡੀਆਂ ਹੋ ਗਈਆਂ ਨੇ। ਤੇ ਸੱਚੀ ਹਾਂ, ਇੱਕ ਹੋਰ ਆਹ ਨਾਲ ਨਾਲ ਆਪਣੀਆਂ ਚੈਰੀ ਟਮਾਟਰ ਵੀ ਆਪਣੇ ਲੱਗੇ ਹੋਏ ਨੇ ਵੱਲਾਂ। ਆਹ ਦੇਖੋ ਕਿੰਨੀਆਂ ਸੋਹਣੀਆਂ ਵੱਲਾਂ ਹੋ ਗਈਆਂ। ਆਹ ਦੇਖੋ ਫੁੱਲ ਵੀ ਚੱਕੀ ਆਉਂਦੀਆਂ ਜੀ। ਚੈਰੀ ਟਮਾਟਰ ਲੱਗੇ ਹੋਏ ਨੇ ਜੀ ਆਪਣੇ। ਤੇ ਆਪਣਾ ਏਰੀਆ ਹੈਗਾ ਫਿਰੋਜ਼ਪੁਰ, ਤੇ ਫਿਰੋਜ਼ਪੁਰ ਦੇ ਨਾਲ ਇੱਕ ਜੁੜੀ ਹੋਈ ਤੁਹਾਨੂੰ ਅੱਜ ਖਬਰ ਸਾਂਝੀ ਕਰਨ ਜਾ ਰਿਹਾ। ਸ਼ਾਇਦ ਤੁਸੀਂ ਦੇਖਿਆ ਹੀ ਹੋਣਾ, ਥੋੜ੍ਹੇ ਦਿਨਾਂ ਤੋਂ ਇੱਕ ਬਹੁਤ ਜ਼ਿਆਦਾ ਖਬਰ ਚੱਲ ਰਹੀ ਸੀ ਛੋਟੇ ਜਿਹੇ ਬੱਚੇ ਦੀ, ਜਿਹਨੂੰ ਪ੍ਰਾਈਮ ਮਿਨਿਸਟਰ ਆਪਣੇ ਮੋਦੀ ਸਾਹਿਬ ਨੇ ਬਹੁਤ ਸਨਮਾਨਿਤ ਕੀਤਾ ਹੈ ਤੇ ਬਹੁਤ ਉਹਦੀ ਸ਼ਲਾਘਾ ਹੋਈ ਹੈ। ਉਹ ਬੱਚਾ ਆਪਣੇ ਏਰੀਏ ਦਾ ਹੈ, ਫਿਰੋਜ਼ਪੁਰ ਏਰੀਏ ਦਾ, ਆਪਣੇ ਜ਼ਿਲ੍ਹੇ ਦਾ। ਪਿੰਡ ਉਹਦਾ ਹੈਗਾ ਤਰਾਂ ਵਾਲਾ, ਤਰਾਂ ਵਾਲਾ ਪਿੰਡ ਏ ਤੇ ਸਾਡੇ ਜਮਾਂ ਲਾਗੇ ਹੀ ਏ ਮਮਦੋਟ ਏਰੀਏ ਦੇ ਵਿੱਚ, ਤੇ ਬਾਰਡਰ ਤੇ ਜਮਾਂ ਰਹਿੰਦੇ ਉਹ। ਤੇ ਨਿੱਕਾ ਜਿਹਾ ਜਵਾਕ ਏ 10 ਕੁ ਸਾਲ ਦਾ। ਤੇ ਜਦੋਂ ਲੋਕਾਂ ਨੂੰ ਭਾਜੜ ਪਈ ਹੋਈ ਸੀ, ਜਦੋਂ ਆਪਣੀ ਜਾਨ ਬਚਾਉਣ ਦੀ ਪਈ ਹੋਈ ਸੀ, ਉਹ ਬੱਚੇ ਨੇ ਬਹੁਤ ਹੀ ਬਹਾਦਰੀ ਨਾਲ ਜਿਹੜੇ ਆਪਣੇ ਦੇਸ਼ ਦੇ ਨੌਜਵਾਨ ਨੇ, ਮੁੰਡੇ ਯਾਨੀ ਕਿ ਸੋਲਜਰ ਨੇ ਆਪਣੇ ਫੌਜੀ, ਉਹਨਾਂ ਦਾ ਉਹਨੇ ਬਹੁਤ ਜ਼ਿਆਦਾ ਹੈਲਪ ਕੀਤੀ। ਚਾਹ, ਪਾਣੀ, ਰੋਟੀ, ਲੱਸੀ, ਜਿਹੜੀ ਜਿਹੜੀ ਜ਼ਰੂਰਤਮੰਦ ਦੀ ਚੀਜ਼ ਸੀ ਯਾਨੀ ਕਿ ਉਹ ਫੌਜ ਨੂੰ ਉਹਨੇ ਬਹੁਤ ਜ਼ਿਆਦਾ ਪਹੁੰਚਾਈ, ਜਿੰਨਾ ਕੁ ਉਹਦੇ ਕੋਲ ਹੋ ਸਕਦਾ ਸੀ। ਤੇ ਫੌਜ ਨੇ ਹੀ ਅਗਾਂਹ ਉਹਨਾਂ ਦਾ ਕੋਈ ਕਰਨਲ ਹੈਗਾ ਸੀ, ਉਹਨੇ ਉਹਦੀ ਰਿਕਮੈਂਡੇਸ਼ਨ ਅੱਗੇ ਪਾਈ ਵੀ ਇਹ ਬੰਦਾ, ਇਹ ਮੁੰਡਾ ਯਾਨੀ ਕਿ ਬਹੁਤ ਜ਼ਿਆਦਾ ਹੈਲਪ ਕਰ ਰਿਹਾ ਹੈ। ਉਹਨੂੰ ਬਹੁਤ ਪਿਆਰਾ ਲੱਗਿਆ ਬੱਚਾ। ਤੇ ਉਹ ਬੱਚੇ ਨੇ ਨਾ ਬੜੀ ਮੰਨ ਲਓ ਸ਼ਲਾਘਾ ਖੱਟੀ ਏ, ਬਹੁਤ ਜ਼ਿਆਦਾ ਉਹਦਾ ਰਿਸਪੈਕਟ ਵੀ ਹੋਈ ਏ। ਉਹਨੂੰ ਆਪਣੇ ਪਤਾ ਨਹੀਂ ਕਿਹੜਾ ਸਨਮਾਨ ਨਾਲ ਉਹਨਾਂ ਸਨਮਾਨਿਤ ਕੀਤਾ ਹੈ। ਤੇ ਬਕਾਇਦਾ ਉਹਦੇ ਮਾਂ ਪਿਓ ਦੀ ਵੀ ਬਹੁਤ ਜ਼ਿਆਦਾ ਯਾਨੀ ਕਿ 10 ਸਾਲ ਦਾ ਬੱਚਾ ਹੈ।
10 ਸਾਲ ਦਾ ਬੱਚਾ ਹੈ, ਤੇ ਹੁਣ ਉਹਦੀ ਮੰਮੀ ਕਹਿੰਦੇ ਵੀ ਹੁਣ ਉਹਨੂੰ 11ਵਾਂ ਸਾਲ ਲੱਗਿਆ ਏ। ਤੇ ਉਹਨੇ ਬਹੁਤ ਜ਼ਿਆਦਾ ਫਿਰੋਜ਼ਪੁਰ ਦੇ ਵਿੱਚ ਨਾ
ਤੇ ਇੱਕ ਹੋਰ ਗੱਲ, ਜਿਹੜਾ ਉਹਦਾ ਖਰਚਾ ਹੈ ਨਾ ਪੜ੍ਹਾਈ ਦਾ, ਹੁਣ ਸਾਰਾ ਹੀ ਫੌਜ ਨੇ ਮੰਨ ਲਓ ਚੱਕ ਲਿਆ। ਉਹਨੂੰ ਫੌਜ ਨੇ ਗੋਦ ਲੈ ਲਿਆ ਆਪਣੇ, ਵੀ ਫੌਜ ਨੇ ਉਹਦਾ ਹੁਣ ਸਾਰਾ ਖਰਚਾ ਵਰਚਾ ਕਰਨਾ ਜਦੋਂ ਤੱਕ ਉਹ ਪੜ੍ਹੇਗਾ।
ਸਰਕਾਰੀ ਸਕੂਲ 'ਚ ਪੜ੍ਹਦਾ ਸੀ। ਹਾਂ। ਤੇ ਹੁਣ ਮਮਦੋਟ 'ਚ ਸਿਟੀ ਆਰਟ ਸਕੂਲ ਹੈ ਨਾ।
ਹਾਂ, ਉੱਥੇ ਕਨਵੈਂਟ ਸਕੂਲ 'ਚ ਹੁਣ ਪੜ੍ਹਨ ਲਾਤਾ ਫੌਜ ਨੇ।
ਲਾਤਾ ਨੇ ਉਹਨਾਂ ਨੂੰ।
ਤੇ ਉਹਦਾ ਨਾਮ ਕੀ ਸੀ ਭਲਾ?
ਤੇ ਸਰਵਣ।
ਸਰਵਣ ਸਿੰਘ ਉਹਦਾ ਨਾਮ ਹੈ। ਤੇ ਬੱਚਾ ਦਿਖਾਇਆ ਨੇ, ਅਸੀਂ ਕਿਹਾ ਵੀ ਚਲੋ ਖਬਰ ਸ਼ੇਅਰ ਕਰ ਦਈਏ।
ਛੋਟਾ ਜਿਹਾ ਬੱਚਾ ਹੈ।
ਛੋਟਾ ਜਿਹਾ ਬੱਚਾ ਹੈ ਤੇ ਉਹਨੇ ਬਹੁਤ ਜ਼ਿਆਦਾ ਵੀ ਨਾਂ, ਇੰਨੀ ਛੋਟੀ ਉਮਰ 'ਚ ਹੀ ਉਹਨੇ ਨਾਂ ਖੱਟ ਲਿਆ।
ਵੀ ਦੇਖੋ, ਨਹੀਂ ਤਾਂ ਬੱਚੇ ਡਰਦੇ ਆ ਹਨਾ, ਵੀ ਵੱਡੇ ਡਰੇ ਫਿਰੇ ਸੀ ਉਸ ਟਾਈਮ, ਜੰਗ ਦੇ ਟਾਈਮ, ਤੇ ਘਰ ਛੱਡ ਕੇ ਲੋਕ ਦੂਰ ਰਹਿੰਦੇ ਸੀ ਬਾਰਡਰ ਤੋਂ। ਤੇ ਬਾਕੀ ਉਹ ਬਹੁਤ ਜ਼ਿਆਦਾ ਸਮਾਂ ਹੈ ਜਿਹੜਾ ਨਾ ਵੀ ਫੌਜ ਨਾਲ ਹੀ ਰਹਿੰਦਾ ਸੀ।
ਤੇ ਬਾਕੀ ਤੁਸੀਂ ਇਹ ਵਿਊ ਚੈੱਕ ਕਰੋ ਆਪਣੀ ਫੁੱਲ।
ਉਹਨਾਂ ਦੇ ਖੇਤ ਵਿੱਚ ਹੀ ਉਹ ਫੌਜ ਸੀ ਨਾ ਜਿਹੜੀ, ਉਹਨਾਂ ਦੇ ਖੇਤ 'ਚ ਬੈਠੇ ਸੀ। ਤੇ ਉੱਥੇ ਜਾ ਕੇ ਉਹਨਾਂ ਨੂੰ ਦਿੰਦਾ ਸੀ ਉਹ ਲੱਸੀ ਵੀ ਦਿੰਦਾ ਸੀ, ਕਹਿੰਦਾ ਲੱਸੀ ਮੈਂ ਰੋਜ਼ ਦੇ ਕੇ ਆਉਂਦਾ ਸੀ।
ਚਾਹ ਪਾਣੀ ਗਰਮੀ ਬਾਹਲੀ ਸੀ ਨਾ ਉਦੋਂ, ਹਨਾ?
ਹਾਂ, ਪਾਣੀ ਠੰਡਾ ਵਾਟਰ ਕੂਲਰ ਭਰ ਕੇ ਦੇਣੇ।
ਚਾਹ ਪਾਣੀ ਦਿੰਦਾ ਸੀ। ਬੜੀ ਸੇਵਾ ਕੀਤੀ ਉਹਨੇ ਵਿਚਾਰੇ ਨੇ।
ਉਹਨਾਂ ਨੂੰ ਵੀ ਇੱਥੋਂ ਭਰ ਲਿਆਓ।
ਤੇ ਆਹ ਦੇਖੋ ਜੀ ਆਪਣਾ ਫਰੈਸ਼ ਧਨੀਆ, ਅੱਜ ਫਰੈਸ਼ ਧਨੀਆ ਇੱਥੋਂ ਤੋੜ ਕੇ ਲਿਜਾਣੀ, ਚੰਗਾ।
ਠੀਕ ਹੈ।
ਬਹੁਤ ਵਧੀਆ ਧਨੀਆ ਹੋਇਆ ਖੜਾ ਹੈ। ਤੇ ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਣਾ, ਆਹ ਦੇਖੋ, ਕਈ ਕਹਿੰਦੇ ਨਾ ਕਣਕ ਜਿੰਨੀ ਸੰਘਣੀ ਹੋਵੇ ਓਨੀ ਵਧੀਆ ਹੁੰਦੀ ਹੈ। ਆਹ ਦੇਖੋ ਬੂਟਾ, ਇਹਦਾ ਬੂਟੇ ਦਾ ਫਟਾਰਾ ਦੇਖੋ, 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21 ਤੇ 22। 22 ਤਿੱਲੇ ਅਜੇ ਹੁਣੇ ਹੀ ਬਣਾਈ ਖੜਾ ਇਹ ਬੂਟਾ। ਇਹਨੂੰ ਮੈਂ ਵੈਸੇ ਛੱਡ ਦਿੱਤਾ ਸੀ। ਇਹ ਓਲੀ ਦੇ ਉੱਤੇ ਬੂਟਾ, ਯਾਨੀ ਕਿ ਬੈੱਡ ਦੇ ਉੱਪਰ। ਤੇ ਸੱਚੀ ਕਹਿੰਦੇ ਆ, ਬੈੱਡ ਦੇ ਉੱਪਰ ਫਸਲ ਬਹੁਤ ਵਧੀਆ ਹੁੰਦੀ ਹੈ। ਤੇ ਤੁਸੀਂ ਚੈੱਕ ਕਰੋ, ਆਪਾਂ ਚੌਕੀ ਚੁੱਕੀ ਮਾਰਤੀ, ਗੋਡੀ ਲਾਤੀ ਤੇ ਚੈੱਕ ਕਰੋ ਆਪਣਾ ਮਾਹੌਲ ਸਬਜ਼ੀਆਂ ਦਾ। ਇੱਥੇ ਮੇਰਾ ਬਹੁਤ ਇੱਥੇ ਮਨ ਲੱਗਦਾ ਹੈ। ਜਦੋਂ ਵੀ ਮੈਂ ਫ੍ਰੀ ਹੁੰਨਾ ਘਰੋਂ, ਮੈਂ ਇੱਥੇ ਆ ਕੇ ਤੇ ਟਾਈਮ ਬਿਤਾਉਣਾ ਹੁੰਦਾ ਤੇ ਚੌਕੀ ਚੁੱਕੀ ਲਾਈ ਰੱਖੀਦਾ ਤੇ ਬਹੁਤ ਵਧੀਆ ਯਾਨੀ ਕਿ ਮਾਹੌਲ ਬਣਦਾ। ਚਲੋ।
ਚਲੋ।
ਤੇ ਅੱਜ ਦਾ ਵਲੌਗ ਇੰਨਾ ਹੀ ਜੀ, ਤੇ ਮਿਲਾਂਗੇ ਇੱਕ ਨਵੇਂ ਵਲੌਗ 'ਚ ਨਵੀਂ ਅਪਡੇਟ ਨਾਲ। ਤੇ ਸਭ ਨੂੰ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਜੇਕਰ ਪਹਿਲੀ ਵਾਰ ਦੇਖ ਰਹੇ ਹੋ ਤਾਂ।
ਅੱਜ ਮੈਂ ਕਹਿ ਰਿਹਾ ਜੀ, ਚੈਨਲ ਨੂੰ ਸਬਸਕ੍ਰਾਈਬ ਤੇ ਚੈਨਲ ਨੂੰ ਸ਼ੇਅਰ, ਲਾਈਕ ਤੇ ਇੱਕ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ। ਆਪਦੇ ਭਰਾ ਵੱਲੋਂ ਇਸ ਨੂੰ ਬੇਨਤੀ ਨੂੰ ਜ਼ਰੂਰ ਮੰਨਿਓ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਸਲਾਮ ਜੀ।